ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਆਗੂ ਅਤੇ ਪੰਜਾਬ ਸਟੇਟ ਇੰਡਸਟਰੀਅਲ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਡਾਕਟਰ ਹਰਮਿੰਦਰ ਸਿੰਘ ਬਖਸ਼ੀ ਤੇ ਮਹਲਪੁਰ ਦੇ ਹੀ ਰਹਿਣ ਵਾਲੀ ਇੱਕ ਵਿਧਵਾ ਮਹਿਲਾ ਨੇ ਪਲਾਟ ਦੀ ਉਤਸਾਰੀ ਦਾ ਕੰਮ ਰੋਕਣ ਅਤੇ ਧੱਕੇਸ਼ਾਹੀ ਕਰਨ ਦੇ ਦੋਸ਼ ਲਾਏ ਨੇ ਤੇ ਕਿਹਾ ਕਿ ਜਦੋਂ ਵੀ ਕੋਈ ਉਸ ਵੱਲੋਂ ਪਲਾਟ ਦੀ ਉਤਸਾਰੀ ਦਾ ਕੰਮ ਸ਼ੁਰੂ ਕਰਵਾਇਆ ਜਾਂਦਾ ਹੈ ਤਾਂ ਉਕਤ ਆ ਪਾਗੂ ਆਪਣੀ ਪਹੁੰਚ ਦਾ ਨਜਾਇਜ਼ ਫਾਇਦਾ ਚੁੱਕ ਕੇ ਕੰਮ ਨੂੰ ਬੰਦ ਕਰਵਾ ਦਿੰਦਾ ਹੈ ਇਹ ਮੀਡੀਆ ਸਾਹਮਣੇ ਦੁੱਖੜਾ ਰੋਂਦੀਆ ਪੀੜਤ ਮਹਿਲਾ ਹਰਸ਼ਰਨ ਕੋਰ ਪਤਨੀ ਦਿਲਜਿੰਦਰ ਸਿੰਘ ਵਾਸੀ ਵਾਰਡ ਨੰਬਰ 1 ਮਹਾਲਪੁਰ ਨੇ ਦੱਸਿਆ ਕਿ ਉਸ ਵੱਲੋਂ ਇਹ ਪਲਾਟ ਸਾਲ 2013 ਚ ਖਰੀਦਿਆ ਗਿਆ ਸੀ ਤੇ ਹੁਣ ਜਦੋਂ ਉਸ ਵੱਲੋਂ ਆਪਣੇ ਪਲਾਟ ਦੀ ਚਾਰ ਦੀਵਾਰੀ ਦਾ ਕੰਮ ਸ਼ੁਰੂ ਕਰਵਾਇਆ ਗਿਆ ਸੀ ਤਾਂ ਡਾਕਟਰ ਹਰਮਿੰਦਰ ਸਿੰਘ ਬਖਸ਼ੀ ਵੱਲੋਂ ਆਪਣੀ ਪਹੁੰਚ ਦਾ ਨਜਾਇਜ਼ ਫਾਇਦਾ ਚੁੱਕਦੇ ਹੋਏ ਕੰਮ ਨੂੰ ਬੰਦ ਕਰਵਾ ਦਿੱਤਾ ਗਿਆ ਤੇ ਦੂਜੀ ਵਾਰ ਕੰਮ ਸ਼ੁਰੂ ਹੋਣ ਤੇ ਥਾਣਾ ਮਹਾਲਪੁਰ ਦੇ ਐਸਐਚਓ ਰਮਨ ਕੁਮਾਰ ਵੱਲੋਂ ਕੰਮ ਬੰਦ ਕਰਵਾ ਦਿੱਤਾ ਗਿਆ ਪੀੜਤ ਮਹਿਲਾ ਨੇ ਦੋਸ਼ ਲਾਇਆ ਕਿ ਡਾਕਟਰ ਬਖਸ਼ੀ ਵੱਲੋਂ ਨਾ ਤਾਂ ਪਲਾਟ ਨੂੰ ਵੇਚਣ ਦਿੱਤਾ ਜਾ ਰਿਹਾ ਹੈ ਤੇ ਨਾ ਹੀ ਚਾਰਦੀਵਾਰੀ ਕਰਨ ਦਿੱਤੀ ਜਾਰੀ ਹੈ ਜਿਸ ਤੋਂ ਦੁਖੀ ਮਹਿਲਾ ਨੇ ਆਪ ਆਗੂ ਦੀ ਸ਼ਿਕਾਇਤ ਹੁਣ ਮੁੱਖ ਮੰਤਰੀ ਭਗਵੰਤ ਮਾਨ ਐਸਐਸਪੀ ਅਤੇ ਡੀਸੀ ਹੁਸ਼ਿਆਰਪੁਰ ਦੇ ਕੋਲ ਕੀਤੀ ਹੈ ਦੂਜੇ ਪਾਸੇ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਆਪ ਆਗੂ ਡਾਕਟਰ ਹਰਮਿੰਦਰ ਸਿੰਘ ਬਖਸ਼ੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਉਕਤ ਮਹਿਲਾ ਵੱਲੋਂ ਲਗਾਏ ਜਾ ਰਹੇ ਸਾਰੇ ਦੋਸ਼ ਬੇਬੁਨਿਆਦ ਨੇ ਉਹਨਾਂ ਕਿਹਾ ਕਿ ਉਕਤ ਮਹਿਲਾ ਆਪਣੇ ਪਲਾਟ ਤੋਂ ਬਾਹਰ ਰੋਕ ਕੇ 3 ਫੁੱਟ ਵੱਧ ਜਗ੍ਹਾ ਤੋਂ ਉਸਾਰੀ ਕਰਵਾ ਰਹੀ ਹੈ ਜੋ ਕਿ ਸਰਾਸਰ ਗਲਤ ਹੈ ਤੇ ਮਹਿਲਾ ਨਿਸ਼ਾਨਦੇਹੀ ਕਰਵਾ ਕੇ ਆਪਣੇ ਪਲਾਟ ਦੀ ਉਸਾਰੀ ਸਹੀ ਢੰਗ ਨਾਲ ਕਰਵਾ ਲਵੇ ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਹੈ ਇਸ ਸਬੰਧੀ ਮਹਾਲਪੁਰ ਦੇ ਐਸਐਸਓ ਰਮਨ ਕੁਮਾਰ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਨੂੰ ਐਤਵਾਰ ਨੂੰ ਥਾਣੇ ਬੁਲਾਇਆ ਗਿਆ ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਹੁਸ਼ਾਰਪੁਰ ਨੇ ਉਸ ਦੇ ਨਾਲ ਚੇਤਨ ਕਸ਼ਪਤੇ ਮੋਹਿਤ ਕੁਮਾਰ ਦੀ ਰਿਪੋਰਟ ਜੀ ਆਪਣਾ ਮੇਰਾ ਨਾਮ ਹਰਸ਼ਰਨ ਕੌਰ ਹੈ ਜੀ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ ਹਾਂਜੀ ਮੈਨੂੰ ਪਰੇਸ਼ਾਨੀ ਆ ਰਹੀ ਹੈ ਮੈਂ 2011 ਚ ਆ ਪਲੋਟ ਲਿਆ ਸੀ ਸਾਢੇ 6 ਮਰਲੇ ਆ ਵੀ ਜਗਾ ਤੇ ਸਾਢੇ 6 ਮਰਲੇ ਆ ਤੇ ਜਿਹੜੇ ਆਹ ਡਾਕਟਰ ਹਰਮਿੰਦਰ ਸਿੰਘ ਨਾਲ ਦੇ ਗੁਆਂਢੀ ਇਹ ਮੈਨੂੰ ਵਾਰ-ਵਾਰ ਰੋਕਦੇ ਆ ਕਿ ਮੈਂ ਜਦੋਂ ਵੇਚਣ ਲੱਗਦੀ ਆ ਦੂਏ ਤੀਏ ਦਿਨ ਜੋ ਵੀ ਆਂਦਾ ਆ ਉਹ ਮੈਨੂੰ ਕਹਿ ਦਿੰਦੇ ਅਸੀਂ ਲੈਣਾ ਨਹੀਂ ਜੀ ਸਾਈ ਵੀ ਫੜਾ ਦਿੰਦੇ ਮੈਨੂੰ ਸਾਈ ਵਾਪਸ ਕਰਨੀ ਪੈਂਦੀ ਆ ਤੇ ਮੁੜ ਕੇ ਜੀ ਮੈਨੂੰ ਮੈਂ ਮਤਲਬ ਬਣਾ ਨਹੀਂ ਦਿੰਦੇ ਆਪਣੀ ਸਰਕਾਰੀ ਗੱਡੀ ਪੰਜਾਬ ਸਰਕਾਰ ਦੀ ਉਹ ਖੜੀ ਕਰ ਲੈਂਦੇ ਆ ਦੋ ਵਾਰ ਮੈਂ ਖੰਧ ਕਰਨ ਦੀ ਇਤਿਬਾਰ ਕੋਸ਼ਿਸ਼ ਕੀਤੀ ਇਹ ਮੈਨੂੰ ਬਣਾ ਨਹੀਂ ਦਿੰਦੇ ਹਿੱਟਾਂ ਵੀ ਸਟਾਈਆਂ ਹਾਂ ਹਿੱਟਾਂ ਵੀ ਸਟਾਈਆਂ ਮਿਸਤਰੀ ਵੀ ਲਗਾਏ ਦੋ ਵਾਰ ਮੈਂ ਮਿਸਤਰੀਆਂ ਨੂੰ ਪੈਸੇ ਵੀ ਦਿੱਤੇ ਉਹ ਵਿਚਾਰੇ ਮੁੜ ਕੇ ਹੁਣ ਆਂਦੇ ਵੀ ਨਹੀਂ ਦਰਦੇ ਕਹਿੰਦੇ ਜੀ ਅਸੀਂ ਸਾਡੇ ਤੇ ਕੋਈ ਗਲਤ ਕਾਰਵਾਈ ਨਾ ਹੋ ਜਾਵੇ ਇਸ ਕਰਕੇ ਤੰਗ ਪ੍ਰੇਸ਼ਾਨ ਕਿਉਂ ਕਰ ਰਹੇ ਹੋ ਇਹ ਆਪ ਬਾਹਰ ਨਿਕਲਦੇ ਨਹੀਂ ਜੀ ਆਪਣੇ ਜਿਹੜਾ ਇਹਨਾਂ ਦਾ ਸਿਕਿਉਰਿਟੀ ਗਾਰਡ ਹੈ ਤੇ ਇੱਕ ਡਰਾਈਵਰ ਹੈ ਉਹਨਾਂ ਨੂੰ ਬਾਹਰ ਰੱਖਦੇ ਆ ਤੇ ਗੱਡੀ ਇੱਥੇ ਖੜੀ ਕਰ ਜਾਂਦੇ ਆ ਆਪਣੀ ਆ ਕੇ ਗੱਲ ਨਹੀਂ ਕਰਦੇ ਮੈਨੂੰ ਕਹਿੰਦੇ ਸੀ 13 ਤਰੀਕ ਤੱਕ ਬੋਟਾਂ ਆ ਮੈਂ ਸੀਐਮ ਸਾਹਿਬ ਨਾਲ ਬਿਜੀ ਐ ਇਸ ਕਰਕੇ ਫਿਰ ਇਹ ਮੇਰੇ ਨਾਲ ਕੋਈ ਗੱਲ ਨਹੀਂ ਇਹਨਾਂ ਦੀ ਹੋਈ ਬਸ ਇਹੀ ਹੋਈ 13 ਤਰੀਕ ਤੋਂ ਬਾਅਦ ਮੈਂ ਕਰ ਲਾਂਗਾ ਸੋ ਤਾਂ ਜਿਹਨੂੰ ਵੀ ਬੰਦੇ ਨੂੰ ਵਿੱਚ ਪਾਇਓ ਕਹਿੰਦਾ 2 ਲੱਖ ਬਿਆਨਾ ਕਰ ਲਓ ਤੇ ਬਾਅਦ ਚ ਦੇ ਦਵਾਂਗੇ 6-7 ਮਹੀਨੇ ਬਾਅਦ ਜਦੋਂ ਵੀ ਪੈਸੇ ਹੋਣਗੇ ਕੀ ਕਾਰਨ ਕੀ ਹੈ ਤੰਗ ਪਰੇਸ਼ਾਨੀ ਕਰਨ ਦਾ ਕੋਈ ਵੀ ਕਾਰਨ ਨਹੀਂ ਹੈ ਇਸ ਮੇਰਾ ਇਹ ਤਾਂ ਕਾਰਨ ਨਹੀਂ ਹੈ ਮੈਂ ਇਹਨਾਂ ਦੇ ਲੱਗ ਗਈ ਇਹਨਾਂ ਦੇ ਪਲੋਟ ਹੈ ਜੀ ਬਸ ਇਹੀ ਹੈ ਮੈਂ ਤਾਂ ਮੈਂ ਬਿੱਡੋ ਲੇਡੀ ਹੈਗੀ ਆ ਸਰਕਾਰੀ ਮੈਂ ਗੜਸ਼ੰਕਰ ਤੋਂ ਰਿਟਾਇਰ ਹੋਈ ਨਰਸਿੰਗ ਸਿਸਟਰ ਤੇ ਮੈਨੂੰ ਪਰੇਸ਼ਾਨ ਕਰਦੇ ਮੇਰੇ ਸਟੈਂਟ ਪਿਆ ਮੈਂ ਹਾਰਟ ਦੀ ਮਰੀਜ਼ ਆ ਤੇ ਇਹ ਮੈਨੂੰ ਇੰਨਾ ਪਰੇਸ਼ਾਨ ਕੀਤਾ ਪਿਆ ਮੈਂ ਇਕੱਲੀ ਰਹਿਨੀ ਐ ਇੱਥੇ ਜੀ ਬੱਚੇ ਮੇਰੇ ਪੜਦੇ ਆ ਦੇ ਸੰਬੰਧੀ ਕਿਸੇ ਕਿਸੇ ਨੂੰ ਸ਼ਿਕਾਇਤ ਵੀ ਕੀਤੀ ਹਾਂਜੀ ਹਾਂਜੀ ਐਸਐਸਬੀ ਸਾਹਿਬ ਨੂੰ ਮੈਂ ਕੀਤੀ ਹੈ ਜੀ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਪਹਿਲੇ ਦਿਨ ਜਦੋਂ ਅਸੀਂ ਕਰਨ ਲੱਗੇ ਆ ਕੰਦ ਐਸਐਸਓ ਸਾਹਿਬ ਸਾਨੂੰ ਰੋਕ ਗਏ ਕਹਿੰਦੇ ਤੁਸੀਂ ਕੰਦ ਨਹੀਂ ਕਰਨੀ ਤੁਸੀਂ ਕਰ ਨਹੀਂ ਸਕਦੇ ਰਮਨ ਕੁਮਾਰ ਹੈ ਜੀ ਉਹਨਾਂ ਦਾ ਨਾਂ ਕਿਉਂ ਰੋਕ ਕੇ ਗਏ ਹੋ ਉਹ ਹੁਣ ਸਾਨੂੰ ਤੇ ਪਤਾ ਨਹੀਂ ਸਾਨੂੰ ਕੋਈ ਅਸੀਂ ਤਾਂ ਮੈਂ ਆਪਣੀ ਜਗ੍ਹਾ 'ਚ ਜੇ ਬਾਉਂਡਰੀ ਬਾਲ ਕਰਨ ਲੱਗੀ ਆ ਤੇ ਉਹਨਾਂ ਨੂੰ ਤਾਂ ਰੋਕਣਾ ਨਹੀਂ ਬੰਦਾ ਉਲਟ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਉਂ ਰੋਕਦੇ ਇਹ ਸਾਨੂੰ ਬਣਾਉਣ ਨਹੀਂ ਦਿੰਦੇ ਹੈਗੇ ਤੇ ਉਲਟ ਸਾਨੂੰ ਰੋਕ ਕੇ ਗਏ ਆ ਰਮਨ ਕੁਮਾਰ ਜੀ ਇਸ ਸਬੰਧ ਵਿੱਚ ਹੋਰ ਕਿੰਨੀਆਂ ਸ਼ਿਕਾਇਤਾਂ ਕੀਤੀਆਂ ਅਸੀਂ ਮੈਂ ਮੈਂ ਐਸਐਸਪੀ ਸਾਹਿਬ ਨੂੰ ਕੀਤੀ ਹੈ ਡੀਸੀ ਸਾਹਿਬ ਨੂੰ ਕੀਤੀ ਹੈ ਸੀਐਮ ਸਾਹਿਬ ਨੂੰ ਵੀ ਕੀਤੀ ਹੈ ਜੀ ਤੇ ਬਾਕੀ ਮੈਂ ਰੋੜੀ ਸਾਹਿਬ ਨੂੰ ਮਿਲੀਆਂ ਜੀ ਤੇ ਸਾਰੇ ਮੈਨੂੰ ਮੈਨੂੰ ਪੂਰਾ ਯਕੀਨ ਹੈ ਆਪਣੀ ਸਰਕਾਰ ਤੇ ਤੇ ਇਹਨਾਂ ਨੂੰ ਚਲੋ ਜੋ ਵੀ ਹੈਗਾ ਮੇਰੇ ਨਾਲ ਤਾਂ ਵਧਿੱਕੀ ਨਾ ਕਰਨ ਜੀ ਹਾਂਜੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕਰਦੀ ਆਂ ਵੀ ਮੈਨੂੰ ਮੈਨੂੰ ਮੇਰੇ ਪਲਾਟ ਵਿੱਚ ਮੈਨੂੰ ਬਾਉਂਡਰੀ ਵਾਲ ਕਿ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਇਹਨਾਂ ਨੂੰ ਸਮਝਾਏ ਜਾਵੇ ਬੇਨਾਤਮਤਲਬ ਤੋਂ ਪਰੇਸ਼ਾਨੀ ਕਰਦੇ ਆਂ ਮੈਂ ਕੱਲੀ ਹੈਗੀ ਆ ਮੈਂ ਇੰਨੀ ਹਾੜੀ ਦੀ ਮਰੀਜ਼ ਆਂ ਹਾਂਜੀ ਸਰਤਾ ਮੰਤਰੀ ਹਾਸਤਾ ਯੂਨੀਅਨ ਅਰ ਸ਼ਰਨਪੌਰ ਪਤਨੀ ਬਲਜਿੰਦਰ ਸਿੰਘ ਦੀ ਕੀ ਇਹਨਾਂ ਨੂੰ ਉਹਨਾਂ ਦੇ ਪਲਾਟ ਵਿੱਚ ਹੀ ਰੋਕਿਆ ਗਿਆ ਹੈ ਬਾਉਂਡਰੀ ਵਾਲ ਕਰਨ ਤੋਂ ਕੀ ਮਾ ਹੁਗਾ ਸਰ ਇਦਾਂ ਸਾਡੇ ਕੋਲ ਮੈਟਰ ਆਇਆ ਇਹ ਹਰਮਿੰਦਰ ਬਖਸ਼ੀ ਆ ਉਹਦੇ ਨਾਲ ਦਾ ਪਲਾਟ ਆ ਉਹਦਾ ਐਲੀਗੇਸ਼ਨ ਆ ਵੀ ਮੇਰਾ ਇੱਧਰ ਜਗਾ ਨਿਕਲਦੀ ਹੈ ਇਹਨਾਂ ਨੂੰ ਕਿਹਾ ਕਿ ਇਹਨਾਂ ਨਿਸ਼ਾਨਦੇਹੀ ਕਰਾ ਲਓ ਆਪਣੇ ਜਿੱਥੇ ਤੁਹਾਡੀਆਂ ਨਿਸ਼ਾਨਦੇਹੀ ਹੁੰਦੀ ਹੈ ਉਥੇ ਆਪਣੀ ਕੰਦ ਕਰ ਲਓ ਤੇ ਫਿਰ ਦੋਨੋਂ ਪਾਰਟੀਆਂ ਨੂੰ ਟਾਈਮ ਦਿੱਤਾ ਐਤਵਾਰ ਦਾ ਐਤਵਾਰ ਦਾ ਟਾਈਮ ਦੋਨੋਂ ਪਾਰਟੀਆਂ ਨੂੰ ਸੁਣ ਕੇ ਤੇ ਨਿਸ਼ਾਨਦੇਹੀ ਕਰਾ ਕੇ ਇਹਨਾਂ ਦਾ ਜਿਹਦਾ ਬਣਦਾ ਆਪਣਾ ਉਹ ਕਰ ਲੈਣ ਇਹ ਰੈਡੀ ਦੇ ਇਹ ਦੋ ਚਲਾਉਂਦੀ ਹੈ ਕਿ ਜਦੋਂ ਉਹਨਾਂ ਨੇ ਆਪਣਾ ਮਕਾਨ ਪਾ ਲਿਆ ਜੀ ਨਿਸ਼ਾਨਦੇ ਕਰਵਾ ਕੇ ਪਾਇਆ ਸੀ ਜਾਂ ਇੱਦਾਂ ਹੀ ਪਾਇਆ ਸੀ। ਇਹ ਹੋਣ ਉਹਨਾਂ ਦੀ ਵਾਰ ਨੂੰ ਇਹ ਦਿੱਕਤ ਕਰ ਰਿਹਾ ਹੈ। ਨਿਕੋ ਤੋਂ ਜਿਹੜਾ ਹਰਮਿੰਦਰ ਬਖਸ਼ੀ ਆਏ ਮੌਕੇ ਤੇ ਹਾਜ਼ਰ ਨਹੀਂ ਸੀ। ਇਹਦੀ ਕਾਲ ਹੈ ਸਾਨੂੰ ਪਹਿਲਾਂ ਵੀ ਇਹਨਾਂ ਦਾ ਕੋਈ ਪਲਾਟ ਖਰੀਦਣ ਨੂੰ ਲੈ ਕੇ ਐ ਡਿਸਪੂਟ ਕੋਈ ਵੀ ਆ। ਉਹ ਇੱਕ ਵਾਰੀ ਜਦੋਂ ਦੋਨੇ ਤਰ੍ਹਾਂ ਬੈਠ ਜਾਣ ਕਿ ਫੇਰ ਕਲੀਅਰ ਹੋਊਗਾ ਕੀ ਗੱਲ ਆ। ਇੱਥੇ ਉਹਦਾ ਕਹਿਣਾ ਵੀ ਸ਼ਾਇਦ ਪਲਾਟ ਦੇ ਵਿੱਚ ਹੋਰ ਵੀ ਹਿੱਸੇ ਹੈਗੇ ਕਈਆਂ ਦੇ। ਕਿਉਂਕਿ ਆਪਾਂ ਤਾਂ ਦੱਸ ਨਹੀਂ ਸਕਦੇ ਮਾਲ ਮਹਿਕਮਾ ਦੱਸੇਗਾ ਇਸ ਲਈ ਵਾ ਤੁਸੀਂ ਤਰ ਕੋਲੋਂ ਨਿਸ਼ਾਨਦੇ ਕਰਾ ਲੈਣ ਜਿੱਥੇ ਬਣਦਾ ਆਪਣੇ ਕਰ ਲੈਣ ਕੋਈ ਇਸ਼ੂ ਨਹੀਂ ਗਾ ਵੀ ਐ ਜੀ ਐਨ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੀਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਥਰ